ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਸੋ ਤੁਸੀਂ ਤਸਵੀਰਾਂ ਦੇ ਵਿੱਚ ਪਿੱਛੇ ਦੇਖ ਰਹੇ ਹੋ, ਇਹ ਜਿਹੜਾ ਮੇਨ ਹਾਲ ਗੇਟ ਬਣਿਆ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਇਹ ਜਿਹੜਾ ਹਾਲ ਗੇਟ ਦਿਖਾ ਦੇਣ। ਸੋ ਇਸ
ਮੇਰਾ ਨਾਮ ਕੇਸਰ ਸਿੰਘ ਹੈ, ਮੇਰੇ ਪਿਤਾ ਦਾ ਨਾਮ ਅਰਜਨ ਸਿੰਘ ਹੈ ਤੇ ਬਾਅਦ ਮੈਂ ਉਹਦੇ 30 ਕਿੱਲਿਆਂ ਦੀ ਖੇਤੀ ਕਰਦਾ। ਅੱਗੇ ਅਸੀਂ ਜਦੋਂ ਖਾਲਾ ਨਹੀਂ ਸੋ ਪੱਕਾ ਹੋਇਆ, ਅਸੀਂ ਆਪਣੇ ਟਰੈਕਟਰਾਂ ਨਾਲ, ਕਰਾਹਾਂ ਨਾਲ ਸਾਫ਼ ਕਰ ਕਰਕੇ ਖਾਲਾ ਲੈ ਕੇ ਆਉਂਦੇ ਸੀ। ਹੁਣ ਨਰੇਗਾ ਸਾਡੇ ਖਾਲੇ ਵੀ ਸਾਫ਼ ਕਰਕੇ ਦਿੰਦੀ ਹੈ। ਉਹਦੇ ਬਾਅਦ ਜਦੋਂ ਅੱਗੇ ਪਾਣੀ ਵੱਧ ਜਾਂਦਾ ਤਾਂ ਅਸੀਂ ਉੱਥੇ ਜਾ ਕੇ ਥੈਲੇ ਵਿੱਚ ਵੜ ਕੇ ਲਾਉਂਦੇ ਹੁੰਦੇ ਤੇ, ਪਰ ਫਿਰ ਵੀ ਪਾਣੀ ਲੀਕ ਤਾ। ਹੁਣ ਉੱਥੇ ਸਵੇਰੇ 7 ਵਜੇ ਬੰਦਾ ਆ ਜਾਂਦਾ ਹੈ, ਸ਼ਾਮ ਨੂੰ 8 ਵਜੇ ਜਾਂਦਾ ਹੈ। ਜੇ ਉਹਨੂੰ ਕਹਿ ਦਈਏ ਵੀ 2 ਇੰਚ ਪਾਣੀ ਵਧਾਉਣਾ ਹੈ ਤਾਂ ਉਹ ਵਧਾ ਦਿੰਦਾ, ਜੇ ਘਟਾਉਣ ਨੂੰ ਕਹਿੰਦੇ ਤਾਂ ਘਟਾ ਦਿੰਦਾ। ਸਾਨੂੰ ਇਸ ਗੱਲ 'ਤੇ ਬਹੁਤ ਵਧੀਆ ਸਿਸਟਮ ਹੋ ਗਿਆ। ਉਹ ਤੋਂ ਬਾਅਦ ਜਿਹੜਾ ਆਹ ਲਾਈਨ ਇੱਕ ਪਾਸੇ ਵਾਲੀ ਸਾਡੀ ਬ੍ਰਾਂਚ ਦੀ ਮੁਕੰਮਲ ਹੋ ਗਈ ਤਾਂ ਅਸੀਂ ਕਹੀ ਨਹੀਂ ਚੱਕਦੇ, ਬਸ ਹੱਥ ਨਾਲ ਉਹਦਾ ਨਟ ਖੋਲ੍ਹ ਦਿੰਦੇ ਹਾਂ, ਪਾਣੀ ਆਪਣੇ ਆਪ ਪੈ ਜਾਂਦਾ। ਜਦੋਂ ਸਾਡਾ ਖੇਤ ਭਰ ਜਾਂਦਾ ਤਾਂ ਅਸੀਂ ਉਹਦਾ ਨਟ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਹੁਣ ਕਿਸਾਨਾਂ ਨੂੰ ਖੇਤਾਂ 'ਚ ਸਿੰਚਾਈ ਲਈ ਟਿਊਬਵੈੱਲ ਚਲਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਪਾਣੀ ਦੀ ਕਿੱਲਤ ਦੇ ਚਲਦਿਆਂ ਫਸਲਾਂ ਦੀ ਬਿਜਾਈ 'ਚ ਦੇਰੀ ਹੋ ਰਹੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਦੇ ਨਾਲ ਕਿਸਾਨਾਂ ਨੂੰ ਨਹਿਰਾਂ ਦੀਆਂ ਟੇਲਾਂ ਤੱਕ ਸਿੰਚਾਈ ਲਈ ਪਾਣੀ ਮੁਹੱਈਆ ਹੋ ਰਿਹਾ ਹੈ। ਫਸਲਾਂ ਦੀ ਸਿੰਚਾਈ ਲਈ 14,103 ਖਾਲਾਂ ਦੇ ਨਾਲ ਟੇਲਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ, ਜਿਸ ਨਾਲ ਨਾ ਸਿਰਫ ਕਿਸਾਨਾਂ ਨੂੰ ਫਾਇਦਾ ਹੋ ਰਿਹਾ ਹੈ, ਬਲਕਿ ਇਸ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਸੋ ਇਸ ਹਾਲ ਗੇਟ ਦੇ ਥੱਲੇ ਇੱਕ ਬਜ਼ੁਰਗ ਬੈਠਾ ਹੁੰਦਾ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਇਹ ਸ਼ਬਦ ਜਿਹੜੇ ਗਾਇਨ ਕਰਦਾ ਹੈ। ਸੋ ਜਦੋਂ ਵੀ ਤੁਸੀਂ ਕੋਰੀਡੋਰ ਤੇ ਆਓਗੇ, ਤੁਹਾਨੂੰ ਇਹ ਬਜ਼ੁਰਗ ਜਿਹੜਾ ਬਿਲਕੁਲ ਗੇਟ ਦੇ ਨਜ਼ਦੀਕ ਜਿਹੜਾ ਦੇਖਣ ਨੂੰ ਮਿਲੇਗਾ। ਸੋ ਸਾਡੇ ਨਾਲ ਬਜ਼ੁਰਗ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਮਹਾਰਾਜ।
ਕੀ ਬਾਬਾ ਜੀ ਨਾਮ ਆਪਣਾ?
ਹਾਂਜੀ।
ਕੀ ਨਾਮ ਬਾਬਾ ਜੀ ਆਪਣਾ?
ਕਰਤਾਰ ਸਿੰਘ।
ਬਾਬਾ ਜੀ, ਕਿੱਥੋਂ ਆਉਂਦੇ ਹੋ ਤੇ ਕਿਹੜਾ ਪਿੰਡ ਹੈ?
ਉਦੋਂ ਵਾਲੀ।
ਉਦੋਂ ਵਾਲੀ। ਤੇ ਬਾਬਾ ਜੀ, ਇੱਥੇ ਮਤਲਬ ਕਿਵੇਂ ਆਉਂਦੇ ਫਿਰ ਇੱਥੇ?
ਇਹ ਰੱਬ ਰੱਬ ਕਰੀਦਾ ਜੀ, ਬਾਬੇ ਨਾਨਕ ਨੂੰ ਯਾਦ ਬਸ।
ਨਹੀਂ ਨਹੀਂ ਬਾਬਾ ਜੀ, ਕੋਈ ਛੱਡ ਕੇ ਜਾਂਦੇ ਇੱਥੇ ਕਿ ਜਾਂ ਆਪ ਆਉਂਦੇ ਇੱਥੇ?
ਮੈਂ ਆਪ ਆ ਜਾਂਦਾ।
ਕਾਹਤੇ ਆਉਂਦੇ ਬਾਬਾ ਜੀ?
ਬੱਸ ਤੇ।
ਬੱਸ ਤੇ ਆਉਂਦੇ?
ਹਾਂਜੀ।
ਡੇਲੀ ਬਾਬਾ ਜੀ, ਮੇਰੇ ਖਿਆਲ ਨਾਲ ਤਕਰੀਬਨ ਸੰਗਤਾਂ ਦੱਸਦੀਆਂ ਤੁਸੀਂ ਡੇਲੀ ਆਉਂਦੇ ਜੋ ਕੋਈ ਦਿਨ।
ਬੜਾ ਦਿਨ, ਮੈਨੂੰ 12-13 ਸਾਲ ਹੋ ਗਏ।
12-13 ਸਾਲ?
ਹਾਂ।
ਨਹੀਂ, ਕੋਰੀਡੋਰ ਸਥਾਪਿਤ ਹੋਣ ਤੋਂ ਪਹਿਲਾਂ ਇੱਥੇ ਆਉਂਦੇ ਕਿ ਜਾਂ ਪਹਿਲਾਂ?
ਨਹੀਂ, ਮੈਂ ਇਹ ਪਹਿਲਾਂ ਹੋਇਆ।
ਪਹਿਲਾਂ?
ਹਾਂ, ਤੇ ਮੈਂ ਮਗਰੋਂ।
ਨਹੀਂ, ਇਹ ਜਿਹੜਾ ਗੁਰਦੁਆਰਾ ਵਾ, ਇਹ ਪਹਿਲਾਂ ਬਣਿਆ ਇੱਥੇ ਕਿ ਕੋਰੀਡੋਰ ਮਗਰੋਂ?
ਉਹ ਬਾਬਾ, ਇੱਥੇ ਸ਼ਿਵ ਸਿੰਘ ਹੋਇਆ ਵਾ।
ਹਾਂਜੀ।
ਉਹ ਹਿੰਦਾ ਵਾ, ਉਹਦਾ ਗੁਰਦੁਆਰਾ।
ਹਾਂਜੀ, ਉਹਦਾ ਗੁਰਦੁਆਰਾ। ਠੀਕ ਠੀਕ ਹੈ।
ਹਾਂਜੀ।
ਤੇ ਕਿਵੇਂ ਜਿਹੜੀ ਇੱਧਰ ਨੂੰ ਜਿਹੜੀ ਆ ਸੋਝੀ ਹੋਈ ਆ
ਹਾਂਜੀ, ਇਹ ਪਾਕਿਸਤਾਨ ਕਰਕੇ।
ਪਾਕਿਸਤਾਨ? ਨਹੀਂ ਨਹੀਂ ਬਾਬਾ ਜੀ, ਜਿਹੜੇ ਤੁਸੀਂ ਮਤਲਬ ਸ਼ਬਦ ਜਿਹੜੇ ਗਾਇਨ ਕਰਨ ਦੇ ਜੋ, ਇਹ ਮਤਲਬ ਹੁਣ ਗਾਇਨ ਕਰਨ ਦੇ ਜਾਂ ਪਹਿਲਾਂ ਕਿਹੜਾ ਕੰਮ ਕਰਦੇ?
ਪਹਿਲਾਂ ਹੀ ਜਗਰਾਤੇ ਕਰਨ ਮਾਤਾ ਦੇ।
ਜਗਰਾਤੇ ਕਰਦੇ ਮਾਤਾ ਦੇ।
ਹਾਂ,
ਤੇ ਕਿ ਉੱਥੋਂ ਦੇ ਪਿੰਡ ਦੀ ਟੀਮ ਹੀ ਜਾਂ ਕਿਵੇਂ ਨਾਲ ਕਿਤੇ ਕਰਦੇ ਆਪ
ਪਿੰਡ ਹੀ ਲਾਗੇ ਗੁਆਂਢ ਨਾਲ ਹੀ ਪਿੰਡ ਪਾਲਟੀ ਆ।
ਨਾਲ ਟੀਮ ਪਾਰਟੀ ਹੈ?
ਹਾਂਜੀ,
ਤੇ ਬਾਅਦ 'ਚ ਫਿਰ ਇੱਧਰ ਨੂੰ ਮਤਲਬ ਕਿਵੇਂ ਮਤਲਬ ਮਨ ਚ ਆਇਆ?
ਇਹ ਮਨ 'ਚ ਇਹ ਆਇਆ ਵੀ ਵਿਹਲੇ ਹੁੰਦੇ ਹਾਂ, ਝੂਠ ਝੂਠ ਕੋ ਮਾਰਨਾ, ਐਸੇ ਗੋਡੀ ਕਰਨ ਆ ਜਾਣਾ, ਗੋਭੀ ਗੋਡਣ ਤੇ ਇੱਥੇ ਗੋਡੇ ਗੋਡੇ ਬੰਦੇ ਆਖਣ ਕੇ ਬਹਿ ਜਾ ਇੱਥੇ ਮੈਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਗੋਭੀ ਗੋਡਾ ਮੈਂ ਠੀਕ ਠੀਕ।
ਹਾਂਜੀ
ਇਹ ਇੱਥੇ ਆਉਂਦੀ ਆ ਕੋਰੀਡੋਰ ਤੇ ਸੰਗਤ ਆਉਂਦੀ ਆ ਤੇ ਮਤਲਬ ਤੁਹਾਡਾ ਮਤਲਬ ਤੁਹਾਨੂੰ ਇਹ ਮੇਰੇ ਖਿਆਲ ਸੁਣ ਕੇ ਜਾਂਦੇ ਨੇ ਮਤਲਬ ਕਰਕੇ।
ਹਾਂਜੀ ਹਾਂਜੀ, ਚਲੋ ਜੀ, ਸਾਨੂੰ ਕੋਈ ਸੇਵਾ ਦੇ ਦਿੰਦਾ।
ਹੂੰ।
ਹਾਂ
ਦੋ ਦੋ ਲਾਈਨਾਂ ਜਿਹੜੀਆਂ ਸ਼ਬਦ ਦੀਆਂ ਸਾਨੂੰ ਸੁਣਾਓ ਮਾੜਾ ਜਿਹਾ।
ਹਾਂਜੀ।
ਅੱਛਾ।
ਆਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਕੋਈ ਨਾ ਇੱਥੇ ਗਰੀਬ ਹੋ, ਜਿਹਦੇ ਰੋਟੀ ਨਾ ਨਸੀਬ ਹੋ, ਲੰਗਰਾਂ ਦੇ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਆਈਆਂ ਸੰਗਤਾਂ ਦੇ ਸੁੱਖ ਵਰਤਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਸਾਨੂੰ ਪਾਕਿਸਤਾਨ ਦਾ ਦਰਸ਼ਨ ਕਰਾਵੀਂ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ ਵਿਖਾਵੀਂ ਬਾਬਾ ਨਾਨਕ। ਲਓ ਜੀ ਮਹਾਰਾਜ, ਇੰਨੇ ਜੋਗਾ।
ਬਜ਼ੁਰਗੋ, ਕਦੀ ਪਾਕਿਸਤਾਨ ਵੀ ਮਤਲਬ ਹੋ ਗਏ ਜਦੋਂ ਉਹਨਾਂ ਕੋਰੀਡੋਰ ਸਥਾਪਿਤ ਹੋਇਆ, ਕਦੇ ਗਏ ਵੀ ਦਰਸ਼ਨ ਕਰਨ ਬਾਬਾ ਜੀ ਦੇ?
ਨਾ, ਉਧਰ ਨਹੀਂ ਗਏ।
ਨਹੀਂ ਗਏ?
ਨਹੀਂ
ਇੰਨੇ ਚਿਰ ਦੇ ਬਾਬਾ ਜੀ ਇੱਥੇ ਬਹਿਣ ਦੇ, ਕਦੀ ਕਿੰਨੇ ਮਤਲਬ ਅਪਰੋਚ ਨਹੀਂ ਕੀਤੀ ਤੇ ਪ੍ਰਸ਼ਾਸਨ ਆਉਂਦਾ ਵਾ, ਕਦੀ ਮਨ ਚ ਆਇਆ ਨਹੀਂ ਕਦੀ ਉੱਧਰ ਜਾਣਾ?
ਨਾ,
ਕਿਉਂ ਬਾਬੇ ਦਰਸ਼ਨ ਕਰਨ ਨਹੀਂ ਜਾਣਾ?
ਮਾੜੇ ਹਾਂ ਆਖੀਦਾ ਚਲੋ ਕੀ ਜਾਣ
ਨਹੀਂ ਕਦੀ ਕਦੀ ਦਿਲ ਚ ਆਇਆ ਨਹੀਂ, ਕਦੇ ਰੂਹ ਨੇ ਕਦੇ ਆਖਿਆ ਇਸ ਕਦੇ?
ਆਉਣ ਨੂੰ ਦੇ ਅਜੇ ਵੀ ਜੀ ਕਰਦਾ ਜਾਈਏ, ਪਰ ਹੁਣ ਉਹ ਵੇਖੀਦਾ ਵੀ ਮਾੜੀਆਂ
ਹਾਂਜੀ। ਕੀ ਕੀ ਕਿਸ ਚੀਜ਼ ਦੀ ਕਮੀ ਹੈ ਮਤਲਬ ਜਾਂ ਕੀ ਕੀ?
ਕਮੀ ਤੋਂ ਜਾਣਾ ਪੈਂਦਾ ਤੁਰ ਤਰ ਕੇ ਆ ਹੈਗਾ, ਦੂਰ ਤੇ ਹੈ ਨਹੀਂ।
ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਤੁਹਾਨੂੰ ਕੋਈ ਇਹੋ ਜਿਹੀ ਐਫਸੀਟੀ ਮਿਲੀ ਵੀ ਜਾਣ ਦਾ ਤੁਹਾਨੂੰ ਦੇ ਦੇਣਾ ਮੌਕਾ ਦੇਣ ਤਾਂ ਤੁਸੀਂ ਜਾਓਗੇ?
ਫੇਰ ਜਾ ਸਕਦੇ।
ਜਾਣਾ ਮਤਲਬ ਹੈਗੀ ਮਨ ਚ ਖਵਾਇਸ਼ ਹੈਗੀ ਆ।
ਹਾਂ
ਕੀ ਕੀ ਮੰਗ ਰੱਖਦੇ ਪ੍ਰਸ਼ਾਸਨ ਕੋਲ? ਪਾਸਪੋਰਟ ਹੈਗਾ ਵਾ?
ਹਾਂਜੀ, ਨਹੀਂ, ਪਾਸਪੋਰਟ ਬਣਾਉਣਾ ਪੈਂਦਾ।
ਪਾਸਪੋਰਟ ਹੈਗਾ ਵਾ? ਹੁਣ ਨਹੀਂ, ਜੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਹੁਣ ਤੋਂ ਇੰਨੇ ਚਿਰ ਤੇ ਬਹਿਣ ਦੇ ਜੋ ਕੋਈ ਅਫਸਰ ਦੇ ਜਾਂ ਕਿਸੇ ਦੇ ਮਨ ਚ ਮਿਹਰ ਪੈ ਗਈ ਵੀ ਬਜ਼ੁਰਗ ਇੰਨੇ ਚਿਰ ਤੋਂ ਬਹਿਣ ਡਿਆ, ਬਜ਼ੁਰਗ ਨੂੰ ਦਰਸ਼ਨ ਕਰਾਉਣੇ ਮਨ ਚ ਖਵਾਇਸ਼ ਆ, ਤੇ ਜੇ ਤੁਹਾਨੂੰ ਉੱਦਾਂ ਹੀ ਕੋਈ ਐਫਸੀਟੀ ਦਿੱਤੀ ਜਾਵੇ, ਕੋਈ ਮਤਲਬ ਡਾਕੂਮੈਂਟ ਤੁਹਾਡਾ ਪਰਸਨਲੀ ਤਿਆਰ ਕਰਕੇ ਤੁਹਾਨੂੰ ਭੇਜਿਆ ਜਾਵੇ, ਤੁਸੀਂ ਜਾਓਗੇ?
ਹਾਂ, ਜਾਵਾਂਗੇ।
ਜਾਵਾਂਗੇ। ਤੇ ਬਜ਼ੁਰਗੋ, ਕਿ ਘਰ ਚ ਕੌਣ ਕੌਣ ਹੈ ਆਪਣੇ?
ਆਪਣਾ ਇੱਕ ਲੜਕਾ, ਉਹਦੇ ਪੱਠੇ ਦਾ ਕੰਮ ਕਰਦੇ, ਦੋ ਉਹਦੇ ਦੋ ਨੇ ਗਾੜੀ, ਰੱਬ ਨੇ ਤੂੰ ਪੋਤਰੇ ਵੀ ਦੋ ਦਿੱਤੇ ਰੱਬ ਨੇ, ਗਾੜੀ ਲਟਕੇ ਦੇ ਗਾੜੀ।
ਕੀ ਕਰਦਾ ਉਹ? ਕੀ ਕੰਮ ਕਰਦਾ? ਹੂੰ।
ਮੌਜ ਲੱਗੀ ਹੈ ਜੀ, ਤੇ ਅਸੀਂ ਆਹ ਸ਼ੁਗਲ ਮੇਲਾ ਹੈ ਜੀ।
ਇਹ ਤੇ ਇੱਥੇ ਬਜ਼ੁਰਗੋ ਕਿੰਨੇ ਵਜੇ ਆ ਜਾਂਦੇ ਜੋ?
ਇੱਥੇ 9 ਵਜੇ, 10 ਵਜੇ, ਕਿਸੇ ਵੇਲੇ ਕਿਸੇ ਛੇਤੀ ਵੀ ਆ ਜਾਈਦਾ।
ਹਾਂਜੀ। ਤੇ ਇਹ ਇੱਥੇ ਰਹਿੰਦੇ ਆ, ਫਿਰ ਪਿੰਡੋਂ ਵਾਪਸੀ ਕਿੰਨੇ ਵਜੇ ਕਰਦੇ?
ਬੱਸ ਤੇ ਚੱਲ ਇੱਥੋਂ 3 ਵਜੇ ਤੁਰ ਪੈਣਾ, ਬੱਸ ਤੇ ਬਹਿ ਕੇ ਤੇ ਪਿੰਡ ਚੱਲ ਪੈਣਾ।
3 ਵਜੇ ਤੁਰ ਪੈਣਾ। ਮਤਲਬ ਜਿਹੜਾ ਮਤਲਬ ਘਰ ਦੇ ਗੁਜ਼ਾਰੇ ਆ ਤੇ ਥੋੜ੍ਹਾ ਬਹੁਤ ਇੱਥੋਂ ਮਤਲਬ ਲੋਕ ਦੇ ਦਿੰਦੇ, ਦਸਵੰਧ ਕੱਢ ਜਾਂਦੇ ਆ।
ਹੋ ਜਾਂਦਾ ਹੈ।
ਹੋ ਜਾਂਦਾ, ਹੋ ਜਾਂਦਾ।
ਹਾਂ, ਤੁਹਾਡੀ ਮਿਹਰ ਹੈ, ਹੋ ਜਾਂਦਾ, ਜ਼ਰੂਰ ਹੋ ਜਾਂਦਾ।
ਠੀਕ ਹੈ, ਠੀਕ ਠੀਕ।
ਹਾਂ
ਮਤਲਬ ਜੇ ਪ੍ਰਸ਼ਾਸਨ ਅਧਿਕਾਰੀ ਦੇਣ ਮਤਲਬ ਕੋਈ ਅਪਸ਼ਟੀ ਤੇ ਫਿਰ ਜਾਓਗੇ ਜ਼ਰੂਰ, ਮਤਲਬ ਦਰਸ਼ਨ ਕਰਨੇ ਜ਼ਰੂਰ ਆ।
ਹਾਂ
ਮਤਲਬ 10-12 ਸਾਲ ਹੋ ਗਏ ਮਤਲਬ ਇੱਥੇ ਹੀ ਡੇਰਾ ਲਾਇਆ।
ਹਾਂਜੀ, ਬਸ ਚੱਲ ਜਾਂਗੇ ਕਿਸੇ ਦੇ ਨਾਲ ਜੇ ਕੋਈ ਖੜੂਗਾ।
ਮਤਲਬ ਖੜੂਗਾ, ਮਤਲਬ ਜਾਣਾ ਹੈਗਾ, ਦਿਲ ਦੀ ਰੀਝ ਜਾਣਾ।
ਹਾਂ, ਆਹੋ, ਤੇ ਜਾਵਾਂਗੇ ਜ਼ਰੂਰ।
ਠੀਕ ਹੈ।
ਹਾਂ।
ਦੇਖੋ ਜੀ, ਪ੍ਰਸ਼ਾਸਨ ਅਧਿਕਾਰੀਆਂ ਤੋਂ ਜਿਹੜੀ ਆ ਬਾਪੂ ਦੀ ਜਿਹੜੀ ਆ ਦਿਲ ਦੀ ਜਿਹੜੀ ਆ ਹਾਲ ਆ ਵੀ ਕੋਈ ਪ੍ਰਸ਼ਾਸਨ ਅਧਿਕਾਰੀ ਤੋਂ ਪਾਸਪੋਰਟ ਬਾਪੂ ਦੇ ਕੋਲ ਨਹੀਂ ਹੈਗਾ, ਪਰ ਫਿਰ ਵੀ ਮਨ ਦੇ ਵਿੱਚ ਇੱਕ ਚਾਹਤ ਆ ਵੀ ਬਜ਼ੁਰਗ ਦੇ ਜਿਹੜੇ ਆ ਪਾਕਿਸਤਾਨ ਦੇ ਜਿਹੜੇ ਕਰੀਬ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਦਰਸ਼ਨ ਕਰਨ ਦੀ ਜਿਹੜੀ ਮਨ ਦੇ ਵਿੱਚ ਰੀਝ ਆ। ਸੋ ਪ੍ਰਸ਼ਾਸਨ ਤੋਂ ਅਧਿਕਾਰੀਆਂ ਤੋਂ ਮੰਗ ਲਗਾ ਰਹੇ ਨੇ, ਬਾਪੂ ਜੀ ਕੋਲ ਪਾਸਪੋਰਟ ਨਹੀਂ ਆ, ਕੋਈ ਇਹੋ ਜਿਹੀ ਕੋਈ ਨਿਯਮ ਜਾਂ ਕੋਈ ਡਾਕੂਮੈਂਟ ਇਹਨਾਂ ਦਾ ਪਰਸਨਲੀ ਤਿਆਰ ਕਰਕੇ ਦਿੱਤਾ ਜਾਵੇ ਤਾਂ ਬਜ਼ੁਰਗ ਜਿਹੜੇ ਨੇ ਦਰਸ਼ਨ ਕਰਕੇ ਆ ਸਕਣ। ਬਜ਼ੁਰਗਾਂ ਦੀ ਉਮਰ ਵੀ ਖਾਸੀ ਮੇਰੇ ਖਿਆਲ ਨਾਲ ਹੋ ਚੁੱਕੀ ਆ। ਕੈਮਰਾਮੈਨ ਰਾਜਵਿੰਦਰ ਸਿੰਘ ਦੇ ਨਾਲ ਮੈਂ ਲਵਪ੍ਰੀਤ ਸਿੰਘ ਖੁਸ਼ੀਪੁਰ।